ਬੰਦਾ ਦੋ ਚੀਜ਼ਾਂ ਵੇਖ ਕੇ ਡੋਲ ਜਾਂਦਾ, ਦੌਲਤ, ਹੁਸਨ। ਕਹਿੰਦੀ, ਦੁਨੀਆ ਦੀ ਦੌਲਤ ਤੇਰੇ ਚਰਨਾਂ ਦੇ ਵਿੱਚ, ਦੁਨੀਆ ਦਾ ਹੁਸਨ ਤੇਰੇ ਚਰਨਾਂ ਦੇ ਵਿੱਚ, ਮੈਨੂੰ ਇੱਕ ਗੱਲ ਦੱਸ, ਆਪਣੇ ਮਨ ਨੂੰ ਕਿੱਦਾਂ ਸਾਂਭਿਆ? ਇਨਸਾਨ ਦੀ ਵੇਖਣੀ ਤੋਂ ਪਤਾ ਲੱਗ ਜਾਂਦਾ ਕਿੱਦਾਂ ਦੇਖ ਰਿਹਾ। ਕਹਿੰਦੀ, ਮੈਨੂੰ ਦੱਸ, ਆਪਣੇ ਮਨ ਨੂੰ ਕਾਬੂ 'ਚ ਕਿੱਦਾਂ ਰੱਖਿਆ? ਉਹ ਨੂਰ ਜਹਾਂ ਜਦੋਂ ਸਤਿਗੁਰਾਂ ਨੂੰ ਪੁੱਛਦੀ ਆ, ਜਿਹਦੇ ਵੱਲ ਵੇਖ ਕੇ ਦਿੱਲੀ ਤਖਤ ਦਾ ਬਾਦਸ਼ਾਹ ਡੋਲ ਗਿਆ ਸੀ, ਸਤਿਗੁਰ ਪਾਤਸ਼ਾਹ ਮੁਸਕਰਾ ਕੇ ਕਹਿੰਦੇ, ਧੀਏ, ਮੌਤ ਨੂੰ ਯਾਦ ਰੱਖਦੀ ਆ। ਜਿਹਨੂੰ ਮੌਤ ਯਾਦ ਹੋਵੇ, ਉਹਨੂੰ ਰੱਬ ਨਹੀਂ ਭੁੱਲਦਾ, ਤੇ ਜਿਹਨੂੰ ਰੱਬ ਯਾਦ ਹੋਵੇ, ਉਹਦਾ ਮਨ ਕਦੀ ਨਹੀਂ ਡੋਲਦਾ। ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਚਰਨ ਕਮਲ ਚਿੱਤ ਰਹਿਓ ਸਮਾਏ। ਬਾਬਾ ਕਬੀਰ ਸਾਹਿਬ ਕਹਿੰਦੇ, ਜੇ ਮਨ ਦੇ ਅੰਦਰ ਪਰਮਾਤਮਾ ਵਸਿਆ ਹੋਵੇ, ਕਿੱਦਾਂ ਦੇ ਵੀ ਹਾਲਾਤ ਬਣ ਜਾਣ, ਮਨ ਕਦੀ ਨਹੀਂ ਡੋਲਦਾ।